ਜਲਦੀ ਆ ਜਾਓ ਲੀਲਾ।
ਕੀ ਗੱਲ ਹੈ ਇਹ? ਕੋਈ ਗੱਲ ਹੈ ਯਾਰ, ਕੋਈ ਨਹੀਂ ਲੱਗੀ ਉਹਨਾਂ ਮਾਰੀ, ਐਵੇਂ ਗਲਤ ਗੱਲ ਹੈ, ਇਹ ਬਹੁਤ ਗਲਤ ਗੱਲ ਹੈ ਯਾਰ ਇਹ ਇਹ
ਬਾਂਦਰ ਮਾਰ ਦੇਣਗੇ, ਜੋ ਮਰਜ਼ੀ ਕਰ ਲਿਓ, ਫਿਰ ਮੈਨੂੰ ਮਾਰ ਦਿਓ ਚਾਹੇ। ਯਾਰ ਰੋਜ਼ ਕਦੇ ਅੰਮ੍ਰਿਤਸਰ, ਕਦੇ ਕਿਤੇ, ਕਦੇ ਕਿਤੇ ਹੈ। ਸਾਨੂੰ ਕੱਟਾ ਕੱਢੀ ਕੱਢ ਲੈਣ ਨੂੰ ਅੱਜ।
ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਖੜਕ ਸਿੰਘ ਆ।
ਕਿੱਥੋਂ ਆਏ ਹੋ ਬਾਪੂ ਜੀ?
ਅਨੰਦਪੁਰ ਸਾਹਿਬ ਤੋਂ।
ਅੱਛਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਹੋ ਜਿਹੇ ਜਿਹੜੇ ਭੜਕਾਊ ਭਾਸ਼ਣ ਹੋ ਰਹੇ ਨੇ, ਕਿ ਇਹਦੇ 'ਚ ਹਿੰਦੂ ਸਿੱਖ ਏਕਤਾ ਨੂੰ ਤੁਸੀਂ ਸਮਝਦੇ ਕਿ
ਹਿੰਦੂ ਸਿੱਖ ਏਕਤਾ ਜਿਹੜੀ ਹੈਗੀ, ਸਾਡੀ ਭਾਈਚਾਰਾ ਹੈਗਾ। ਇਹ ਦੋ ਚਾਰ ਬਾਂਦਰ ਨੇ ਜਿਹੜੇ ਖਰ- ਖਰਾਬ ਕਰਦੇ ਆ ਮਾਹੌਲ। ਵਿੱਚ ਹਿੰਦੂ ਹੈਗੇ ਆ, ਸਾਡਾ ਸਤਿਕਾਰ ਕਰਦੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਇਹ ਬ- ਬਾਂਦਰ ਦੋ ਚਾਰ ਕਈ ਨੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਇਹੋ ਜਿਹੇ ਬੰਦਿਆਂ ਦਾ?
ਪ੍ਰਸ਼ਾਸਨ ਤਾਂ ਅਸੀਂ ਕਹਿਣਾ ਵੀ ਸਾਨੂੰ ਛੱਡ ਦਿਓ ਇੱਕ ਵਾਰੀ ਬਸ।
ਪ੍ਰਸ਼ਾਸਨ ਸਾਨੂੰ ਇੱਕ ਵਾਰੀ ਖੁੱਲੀ ਪੰਜ ਮਿੰਟ ਦੇ ਦੇਣ, ਬਹੁਤ ਆ।
ਜੀ ਨਹੀਂ, ਐਵੇਂ ਨਹੀਂ ਹੋਣਾ ਚਾਹੀਦਾ ਕਿ ਐਵੇਂ ਬੰਦੇ ਨੂੰ ਅਰੈਸਟ ਕਰ ਲੈਣਾ ਚਾਹੀਦਾ, ਪ੍ਰਸ਼ਾਸਨਿਕ ਕਾਰਵਾਈ ਹੋਣੀ।
ਯਾਰ, ਸਾਡੇ ਬੰਦੇ ਅਰੈਸਟ ਹੋ ਜਾਂਦੇ ਆ, ਉਹਨਾਂ ਨੂੰ ਛੇੜਦਾ ਕੋਈ ਨਹੀਂ ਹੈ। ਸਾਡੇ ਬੰਦੇ ਕੱਲ੍ਹ ਦੇ ਫੜ ਕੇ ਅੰਦਰ ਦਿੱਤੇ ਹੋਏ ਨੇ।
ਤਾਂ ਬਾਪੂ ਜੀ, ਅਹ, ਕਿਧਰੇ ਨਾ ਕਿਧਰੇ ਜਿਵੇਂ ਹੁਣ ਉਹਨਾਂ ਵੱਲੋਂ ਵੀ ਦਿਖਾਇਆ ਗਿਆ ਵੀ ਉਹ ਮਾਰਚ ਨਹੀਂ ਕੱਢਣਗੇ, ਤਾਂ ਅਹ, ਹਿੰਦੂ ਸਿੱਖ ਏਕਤਾ ਦਾ ਸਵਾਲ ਹੋ ਜਾਂਦਾ ਜਦੋਂ ਇਹ ਜਿਹਾ ਮਾਹੌਲ ਹੁੰਦਾ ਹੈ।
ਯਾਰ, ਜਿਹੜੇ ਜਿਹੜੇ ਅਸਲੀ ਹਿੰਦੂ ਨੇ ਨਾ, ਉਹ ਤਾਂ ਬਹੁਤ ਵਧੀਆ ਬੰਦੇ ਨੇ।
ਤੁਸੀਂ ਬਜ਼ੁਰਗ ਹੋ। ਬਿਲਕੁਲ।
ਸਾਰੇ ਹਿੰਦੂ ਨਹੀਂ ਮਾੜੇ ਹੈਗੇ, ਸਾਰੇ ਸਿੱਖ ਵੀ ਨਹੀਂ ਚੰਗੇ ਹੈਗੇ।
ਬਿਲਕੁਲ।
ਬਾਦਲਾਂ ਨੇ ਸਾਡਾ ਬੇੜਾ ਗਰਕ ਕਰਤਾ। ਸਾਰੇ ਹਿੰਦੂ ਨਹੀਂ ਮਾੜੇ, ਹਿੰਦੂ ਬਹੁਤ ਵਧੀਆ ਬੰਦੇ ਨੇ।
ਕਿਉਂਕਿ ਪ੍ਰਸ਼ਾਸਨ ਵੱਲੋਂ ਬਾਬਾ ਜੀ, ਪ੍ਰਸ਼ਾਸਨ ਵੱਲੋਂ ਲਗਾਤਾਰ ਨਾ ਸਵੇਰ ਦੀ ਅਪੀਲ।
ਸਾਡਾ ਭਾਈਚਾਰਾ ਹੋ